ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ cyprus ਤੋਂ। ਤੇ ਦੋਸਤੋ, ਮੈਂ ਫਿਰਦਾ ਅੱਜ ਲਿਮਾਸੋਲ 'ਚ ਤੇ ਮੈਂ ਚੱਲਿਆ ਆਪਣੇ Frnd ਨੂੰ ਮਿਲਣ, ਜਿਹੜਾ ਕਿ ਲਰਨਾਕਾ ਦੇ ਵਿੱਚ ਆ। ਤੇ ਹੁਣ ਮੈਂ ਲਿਮਾਸੋਲ ਤੋਂ ਬੱਸ ਫੜੀ ਆ, ਇੱਥੋਂ ਜਾਊਂਗਾ ਮੈਂ ਬੀਚ ਤੇ, ਤੇ ਉੱਥੋਂ ਬੀਚ ਤੋਂ ਫਿਰ ਮੈਂ ਬੱਸ ਫੜ ਕੇ ਮੇਨ ਲਰਨਾਕਾ ਜਾਊਂਗਾ ਤੇ ਉੱਥੇ ਦੋਸਤ ਨੂੰ ਮਿਲੂੰਗਾ। ਸੋ ਅੱਜ ਦਾ ਬਲੌਗ ਆਪਣਾ ਬਹੁਤ ਵਧੀਆ ਜੀ, ਆਪਾਂ ਸਿਟੀ 'ਚ ਆ, ਤੁਹਾਨੂੰ ਦਿਖਾਉਣੇ ਆ ਫਿਰ। ਲਓ ਬਾਬਿਓ, ਆਪਾਂ ਬੱਸ 'ਚੋਂ ਉਤਰ ਗਏ ਤੇ ਹੁਣ ਆਪਾਂ ਚੱਲਦੇ ਆਂ ਬੀਚ ਵੱਲ, ਤੇ ਉੱਥੋਂ ਆਪਾਂ ਨੂੰ ਮਿਲਣੀ ਆ ਮੇਨ ਬੱਸ, ਜਿਹੜੀ ਸਿੱਧਾ ਆਪਾਂ ਨੂੰ ਲਰਨਾਕਾ ਲੈ ਕੇ ਜਾਊਗੀ। ਤੇ ਥੋੜਾ ਜਿਹਾ ਤੁਹਾਨੂੰ ਵਿਊ ਦਿਖਾਉਣੇ ਆ ਸਿਟੀ ਦਾ। ਲਓ ਬਾਬੇ, ਹੁਣ ਆਉਂਦਾ ਨਜ਼ਾਰਾ ਸਿਟੀ 'ਚ ਆ ਕੇ। ਅਸੀਂ ਤਾਂ ਪਿੰਡ 'ਚ ਬੈਠੇ ਸੀ ਪਹਾੜਾਂ 'ਚ, ਐਂ ਲੱਗਦਾ ਸੀ ਵੀ ਬਸ ਇੱਥੇ ਤਾਂ ਦੁਨੀਆ ਖਤਮ ਹੀ ਆ, ਬਸ ਇੱਥੇ ਤਾਂ ਕੁਛ ਨਹੀਂ। ਮੈਨੂੰ ਤਾਂ ਐਂ ਸੀ ਵੀ cyprus ਤਾਂ ਇਕੱਲੇ ਪਹਾੜ ਹੀ ਨੇ, ਹੁਣ ਪਤਾ ਲੱਗਿਆ ਵੀ ਦੇਖੋ ਤੁਸੀਂ ਮਾਹੌਲ ਪੂਰਾ ਜ਼ਬਰਦਸਤ ਆ। ਲਓ ਬਾਬਿਓ, ਆਪਾਂ ਪਹੁੰਚ ਚੁੱਕੇ ਹਾਂ ਬੀਚ ਤੇ, ਤੇ ਬਸ ਹੁਣ ਇੱਥੇ ਥੋੜੇ ਜਿਹੇ ਉਲਝੇ ਪਏ ਆ ਵੀ ਲਰਨਕਾ ਵਾਲੀ ਬੱਸ ਫੜਨੀ ਆ ਵੀ ਕਿੱਧਰੋਂ ਫੜੀਏ। ਵੈਸੇ Punjabi ਬਹੁਤ ਨੇ, ਸਾਨੂੰ ਘੱਟੋ ਘੱਟ 5 ਕੁ Punjabi ਤਾਂ ਮਿਲ ਹੀ ਚੁੱਕੇ ਆ ਤੇ ਵਾਹਵਾ ਤੁਰੇ ਫਿਰਦੇ ਨੇ। ਆ ਹੁਣ ਆ ਕੇ ਲੱਗਦਾ ਪਤਾ ਵੀ ਹਾਂ ਇੱਥੇ ਹੈਗੇ ਆ Punjabi. ਤੁਹਾਨੂੰ ਮਾੜਾ ਜਿਹਾ ਵਿਊ ਦਿਖਾਉਣਾ ਤੁਹਾਨੂੰ ਘੈਂਟ ਆ। ਆਹ ਦੇਖੋ ਬਾਬਿਓ, ਅਸੀਂ ਥੋੜਾ ਜਿਹਾ ਅੱਗੇ ਲੰਘੇ ਸੀ ਤੇ ਹੁਣ ਵਾਪਸ ਆਏ ਆ। ਤਾਂ ਇੱਥੇ ਲਿਖਿਆ ਦੇਖੋ 45 ਨੰਬਰ ਲਰਨਕਾ, ਤੇ ਇੱਧਰ ਟਾਈਮ ਹੋ ਰਿਹਾ, ਸ਼ੋਅ ਕਰ ਰਿਹਾ 18, ਮਤਲਬ ਕਹਿੰਦਾ ਭਾਵ 18 ਮਿੰਟ ਲੱਗਣਗੇ। 45 ਨੰਬਰ ਬੱਸ ਆਪਣੀ ਲਰਨਕਾ ਨੂੰ, ਤੇ ਇੱਥੇ ਵੇਟ ਕਰਦੇ ਆ। ਤੇ ਆਹ ਸਾਹਮਣੇ ਬੀਚ ਆ, ਬਿਲਕੁਲ ਸਾਹਮਣੇ ਆ ਦੇਖੋ ਸਾਹਮਣੇ ਬੀਚ ਆ। ਇਹਦਾ ਵੱਖਰਾ ਵਲੌਗ ਬਣਾਵਾਂਗੇ ਇੱਕ ਦਿਨ। ਹੁਣ ਤੁਹਾਨੂੰ ਦਿਖਾਉਣੇ ਆਪਾਂ ਜਾ ਕੇ ਲਰਨਕਾ। ਲਓ ਬਾਬਿਓ, ਆਪਾਂ ਫਿਰ ਬੱਸ ਲੈ ਲਈ ਆ। ਇਹ ਇੰਟਰਸਿਟੀ ਬੱਸ ਹੁੰਦੀਆਂ ਨੇ, ਜਿਹੜੀ ਇੱਕ ਸਿਟੀ ਤੋਂ ਦੂਜੀ ਸਿਟੀ ਜਾਂਦੀਆਂ ਨੇ। ਤੇ ਹੁਣ ਆਪਾਂ ਇਹ ਲਈ ਹੈਗੀ ਲਿਮਾਸੋਲ ਬੀਚ ਤੋਂ ਲਰਨਕਾ ਦੀ। ਇਹਨਾਂ ਨੇ 4 ਯੂਰੋ ਲਏ ਨੇ ਤੇ ਟਿਕਟ ਥੋੜ੍ਹੀ ਜਿਹੀ ਹੈਗੀ ਆ ਮਾੜੀ ਜਿਹੀ ਮਹਿੰਗੀ, ਤੇ 4 ਯੂਰੋ ਲਏ ਆ ਇੱਕ ਪਾਸੇ ਦੇ। ਤੇ ਹੁਣ ਇੰਟਰਸਿਟੀ ਬੱਸ ਆ, ਜਿੱਦਾਂ ਹੁਣ ਆਪਣੀਆਂ ਮੇਨ ਹੁੰਦੀਆਂ ਏਸੀ ਵਾਲੀਆਂ, ਉੱਦਾਂ ਜਿੱਦਾਂ ਆਪਾਂ ਚੰਡੀਗੜ੍ਹ ਜਾਂਦੇ ਹਾਂ ਤੇ ਜੀਪ ਵਗੈਰਾ ਹੁੰਦੀਆਂ ਨੇ ਨਾ, ਉੱਦਾਂ ਉਹ ਉਸ ਹਿਸਾਬ ਦੀ ਬੱਸ ਆ ਗਈ। ਤੇ ਹੁਣ ਆਪਾਂ ਬੱਸ ਬੈਠੇ ਹਾਂ, ਤਕਰੀਬਨ ਮੈਨੂੰ ਲੱਗਦਾ ਘੰਟਾ ਕੁ ਲੱਗਣਾ, ਸ਼ਾਇਦ ਜ਼ਿਆਦਾ ਵੀ ਲੱਗ ਸਕਦਾ। ਤੇ ਉਸ ਟਾਈਮ ਆਪਾਂ ਹੁਣ ਬਾਹਰਲੇ ਦ੍ਰਿਸ਼ ਦੇਖਦੇ ਹਾਂ ਤੇ ਵਧੀਆ ਫੀਲ ਕਰਦੇ ਹਾਂ, ਮਹਿਸੂਸ ਕਰਦੇ ਹਾਂ ਵੀ ਚਲੋ ਐਟਲੀਸਟ ਪਿੰਡੋਂ ਤਾਂ ਬਾਹਰ ਨਿਕਲੇ। ਹੌਲੀ ਹੌਲੀ ਹੁਣ ਦੇਖਦੇ ਹਾਂ, ਘੁੰਮਦੇ ਹਾਂ, ਫਿਰਦੇ ਹਾਂ। ਫਿਰ ਲਰਨਕਾ ਜਾ ਕੇ ਮਿਲਦੇ ਹਾਂ ਮੇਰੇ Frnd ਨੂੰ, ਉਹਦੇ ਨਾਲ ਮਿਲਾਉਣਾ ਤੁਹਾਨੂੰ, ਤੇ ਫਿਰ ਅੱਗੇ ਘੁੰਮ ਫਿਰ ਕੇ ਆਉਣੇ ਆ।
ਆ ਬਾਬੇ ਉਹ ਬੀਚ ਆ, ਦੇਖੋ ਤੁਸੀਂ, ਪੂਰਾ ਘੈਂਟ ਆ। ਇਹਦਾ ਇੱਕ ਦਿਨ ਵੱਖਰਾ ਵਲੌਗ ਬਣਾਵਾਂਗੇ ਆਪਾਂ। ਤੇ ਸ਼ਿਪ ਦੇਖੋ ਤੁਸੀਂ। ਲਓ ਬਾਬਿਓ, ਆਪਾਂ ਪਹੁੰਚ ਚੁੱਕੇ ਆ ਲਰਨਕਾ ਤੇ ਤਕਰੀਬਨ ਘੰਟੇ ਤੋਂ ਵੀ ਉੱਪਰ ਲੱਗ ਚੁੱਕੇ ਆਪਾਂ ਨੂੰ। ਲਓ ਬਾਬਿਓ, ਆਪਾਂ ਪਹੁੰਚ ਚੁੱਕੇ ਆ ਹੁਣ ਲਰਨਕਾ ਤੇ ਇੱਥੇ ਆਪਾਂ ਮੇਰਾ ਫਰੈਂਡ ਜਿਹੜਾ ਦਲਪ੍ਰੀਤ ਆ, ਹੁਣ ਉਹਨੂੰ ਵੇਟ ਕਰਦੇ ਆ ਉਹਦੀ, ਹੁਣ ਉਹਦੀ ਵੇਟ ਕਰਦੇ ਆ, ਆਉਣ ਵਾਲੀ ਹੋਣਾ ਉਹ। ਉਹਨੇ ਕਹਿਤਾ ਸੀ ਮੈਂ ਅੱਗੇ ਆ ਜਾਊਂਗਾ। ਤੇ ਆ ਪਿੱਛੇ ਮੇਰੇ ਬੀਚ ਆ। ਲਓ ਬਾਬਿਓ, ਫਿਰ ਮੇਰਾ ਫਰੈਂਡ ਆ ਗਿਆ ਦਲਪ੍ਰੀਤ, ਐਨਕਾਂ ਲਾ ਕੇ ਚੌੜਾ ਹੋਇਆ ਆਉਂਦਾ ਜਿਵੇਂ ਬਰੋਕ ਲੈਸਨਰ ਆਉਂਦਾ ਹੁੰਦਾ।
ਹੋਰ ਜੀ, ਕੀ ਹਾਲ ਹੈ?
ਠੀਕ ਆ, ਵਧੀਆ ਵਧੀਆ, ਓਕੇ ਜਮਾ ਜਮਾ ਓਕੇ ਜਮਾ ਓਕੇ।
ਸੈੱਟ।
ਲਓ ਬਾਬਿਓ, ਆਪਾਂ ਕਰਾ ਲਿਆ ਇਕੱਠੇ ਹੀ 5 ਯੂਰੋਆਂ ਦਾ ਰੀਚਾਰਜ ਤੇ ਆ ਉਹਨਾਂ ਨੇ ਸਲਿੱਪ ਦਿੱਤੀ ਸੀ 5 ਯੂਰੋ ਦੀ। ਲਾ ਬਈ, 5 ਯੂਰੋ ਹੁਣ ਇਕੱਠੇ ਹੀ ਆ ਗਏ ਫੋਨ 'ਚ। ਹੁਣ ਦੇਖਿਓ ਸਾਰੇ ਪਾਸੇ ਲਾਉਂਦੇ ਆਪਾਂ। ਹਾਂ ਬਾਬੇ, ਫਿਰ ਕਿਵੇਂ Cyprus?
Cyprus ਵਧੀਆ ਪੂਰਾ। ਹੈਂ, ਫੁੱਲ ਨਜ਼ਾਰੇ।
ਨਜ਼ਾਰੇ ਆ। ਇਹ ਬਾਈ ਨੂੰ ਬਾਈ ਇੱਥੇ ਪਹਿਲਾਂ ਵੀ ਇਹ 2-3 ਸਾਲ, 3 ਸਾਲ ਲਾ ਕੇ ਗਏ ਸੀ ਨਾ, ਹੁਣ ਦੁਬਾਰੇ ਆਇਆ।
ਹਾਂ, ਤੈਨੂੰ ਤਾਂ
ਓਕੇ ਰਿਪੋਰਟ ਆ ਬਾਈ। ਆਪਣਾ ਗਵਾਂਢੀ ਵੀ ਆਪਣੇ ਨਾਲ ਰਿਹਾ ਬਚਪਨ 'ਚ, ਹੁਣ ਤੱਕ ਅਸੀਂ ਇਕੱਠੇ ਹੀ ਰਹੇ। ਤੇ ਨਜ਼ਾਰੇ ਘੈਂਟ ਆ ਨਾ, ਆਉਣਾ ਚਾਹੀਦਾ।
ਮੈਂ ਜਮਾ ਯਾਰ ਪੂਰਾ ਯਾਰ, ਆ ਜੇ ਯਾਰ, ਕੋਈ ਟੈਨਸ਼ਨ ਨਹੀਂ ਹੈਗੀ। ਹਾਂ,
ਓਕੇ ਆ ਬਾਬੇ, ਆਓ ਤੇ ਘੈਂਟ ਆ, ਨਜ਼ਾਰੇ ਲਓ ਇੱਥੇ। ਅਸੀਂ ਘੁੰਮਦੇ ਫਿਰਦੇ ਆ ਹੁਣ, ਓਕੇ ਆ ਕੰਮ।
ਪੂਰਾ ਘੈਂਟ ਮੌਸਮ ਅੱਜ, ਸਿਰਾ ਲੱਗੀ ਪਈ ਆ ਜਮਾ।
ਲਓ ਬਾਬੇ, ਆਪਾਂ ਪਹੁੰਚੇ ਹੁਣ ਮਾਲ ਦੇ ਵਿੱਚ ਤੇ ਹੁਣ ਮਾਲ ਘੁੰਮਦੇ ਆ, ਦੇਖਦੇ ਆ ਇੱਥੋਂ ਦੇ ਕੀ ਨਜ਼ਾਰੇ ਆ, ਕੀ ਗੱਲਬਾਤ ਆ, ਚੈੱਕ ਕਰਦੇ ਆ।
ਆਪਾਂ ਜਿਹੜੀਆਂ ਲੱਕੜਾਂ ਸੀਗੀਆਂ ਉਹ ਮਸ਼ੀਨ ਨਾਲ ਕੱਟ ਦਿੱਤੀਆਂ ਤੇ ਲੋ ਬਾਬੇ, ਮਾਲ ਚੋਂ ਆਪਾਂ ਆ ਗਏ ਬਾਹਰ ਤੇ ਹੁਣ ਆਪਾਂ ਚੱਲਦੇ ਆਂ ਵਾਪਿਸ ਅੱਗੇ, ਹੋਰ ਕਿਤੇ ਘੁੰਮ ਫਿਰਦੇ ਆ, ਦੇਖਦੇ ਆ ਹੋਰ ਕਿੱਦਾਂ ਦਾ ਮਾਹੌਲ ਆ, ਕੀ ਗੱਲਬਾਤ ਆ। ਲੋ ਬਾਬਿਓ, ਆਪਾਂ ਆ ਗਏ ਹੁਣ ਰੂਮ 'ਚ ਤੇ ਰੂਮ ਹੈਗਾ ਪੂਰਾ ਘੈਂਟ ਆ। ਆਹ ਦੇਖੋ, ਜਮਾਂ ਪਿੱਛੇ ਸਾਹਮਣੇ ਬੀਚ ਆ, ਦਿਖਾਉਣਾ ਤੁਹਾਨੂੰ। ਦੇਖੋ ਬਾਬਿਓ, ਸਾਹਮਣੇ ਬੀਚ ਪੂਰਾ ਘੈਂਟ ਆ, ਗੱਲਬਾਤ ਆ ਪੂਰੀ।
ਲੋਕੇਸ਼ਨ ਦੇਖਿਆ ਕਰ।
ਲੋ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ। ਜੇ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਲਾਈਕ ਸ਼ੇਅਰ ਕਰ ਦਿਓ, ਤੇ ਜਿਹੜੇ ਵੀਰ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਤੇ ਕਲਿੱਕ ਕਰ ਲੈਣ ਤਾਂ ਕਿ ਨਵੇਂ ਨਵੇਂ ਬਲੌਗ ਦੀ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਜੇ। ਸੋ ਜਲਦੀ ਮਿਲਦੇ ਆ ਅਗਲੇ ਬਲੌਗ ਦੇ ਵਿੱਚ। Thank you so much, bye, take care.